ਬਣ ਗਈ ਹੁਣ ਮੇਰੇ ਕੋਲ ਜਿੱਦਾਂ ਦੀ ਬਣੀ ਆ।
ਨੀ ਬਣਾ ਲਈ ਆ ਦਾਲ?
ਬਣਾ ਲਈ ਆ ਭੈਣਾ, ਮਸਾਂ ਬਣਾਈ ਆ ਕਿ ਦਾਲ ਵਾਲਾ ਮੈਨੂੰ ਬਿਪਤਾ ਪਾ ਕੇ ਤੇ ਆਪ ਤੂੰ ਹਵੇਲੀ ਚਲ ਗਈ, ਦੱਸ ਬੰਦਾ ਲਾਗੇ ਕਰਾ ਹੀ ਦਿੰਦਾ ਕੁਛ।
ਤੇ ਹਵੇਲੀ ਕੀ ਗੱਲ, ਮੈਂ ਹਵੇਲੀ ਦਾ ਕੰਮ ਨਹੀਂ ਕਰਨਾ?
ਅਕੱਲੀ ਨੂੰ ਫਾਹੇ ਲਾ ਗਈ ਆ।
ਨਹੀਂ, ਤੂੰ ਮੈਨੂੰ ਪਹਿਲਾਂ ਇਹ ਦੱਸ ਵੀ ਦਾਲ ਬਣਾਉਣ ਡਈ ਸੀ ਤੇ ਆ ਕੱਪੜੇ ਕਿੱਧਰ ਬਦਲ ਲਏ ਆ ਫੇਰ?
ਨੀ ਕੱਪੜੇ ਕੀ ਬਦਲਨੇ ਆ, ਮਾਤਾ ਨਾ ਸੁਣਦੀ ਹੋਵੇ, ਦੁੱਧ ਡੁੱਲ ਗਿਆ ਫਰਿੱਜ ਚੋਂ ਮੇਰੇ ਕੋਲ।
ਹਾਂ, ਜਿਹੜਾ ਹੈਗਾ ਸੀ ਘੁੱਟ ਡੋਲਤਾ ਈ ਉਹ ਵੀ।
ਚੱਲ ਕੋਈ ਨਹੀਂ, ਸ਼ਾਮਾਂ ਨੂੰ ਉਹ ਕੱਢਣੀਆਂ ਹੀ ਆ ਧਾਰਾਂ ਤਾਏ ਨੇ, ਕੋਈ ਨਹੀਂ ਆਪੇ ਦੇ ਜਾਊਗਾ।
ਜਾ ਗਾਂਹ, ਤੇਰਾ ਵੀ ਕੁਛ ਨਹੀਂ ਹਾਲ।
ਨੀ ਕਰਨਾ ਕੀ, ਉਹ ਲੱਗੀ ਸੀ ਫਰਿੱਜ ਖੋਲਣ ਤੇ ਉਹਦੇ ਸਾਹਮਣੇ ਰੱਖਿਆ ਸੀ।
ਹੁਣ ਬਣ ਗਈ ਆ ਦਾਲ? ਉਹਨਾਂ ਨੇ ਰੋਟੀ ਮੰਗਣ ਡੈ ਪੈਣਾ ਨਿਆਣਿਆਂ ਨੇ।
ਬਣ ਗਈ ਆ, ਵੇਖ ਲਾ ਹੁਣ ਜਿੱਦਾਂ ਦੀ ਬਣੀ।
ਹਾਏ ਨੀ ਆ ਦਾਲ ਵਾ?
ਦਾਲ ਹੀ ਆ ਕਿ ਦੱਸ ਹੋਰ ਦੱਸ ਮੈਂ ਇਹਦਾ ਕੀ ਬਣਾਦਾ, ਦਾਲ ਦੀ ਦਾਲ ਹੀ ਬਣਨੀ।
ਨੀ ਜਾ ਗਾਂਹ, ਵਿੱਚ ਦਾਲ ਤੇ ਲੱਭਣ ਨਹੀਂ ਡਈ ਆ ਤੇ ਪਾਣੀ ਆ ਨਿਰਾ। ਦਾਲ ਕਿਤੇ ਖਾ ਤੇ ਨਹੀਂ ਗਈ ਵਿੱਚੋਂ?
ਉਹ ਘੁਲ ਗਈ ਘੁਲ ਗਈ ਆ ਵਿੱਚ, ਜ਼ਿਆਦਾ ਰਿੰਨੀ ਸੀ।
ਹਾਏ ਨੀ ਜ਼ਿਆਦਾ ਰਿੰਨੀ, ਮੈਨੂੰ ਤੇ ਲੱਗਦਾ ਵੀ ਤੂੰ ਦਾਲ ਆਪਣੇ ਲਈ ਕੱਢ ਕੇ ਰੱਖ ਲਈ ਆ ਜਾਂ ਪਾਣੀ ਪਾਣੀ ਰਹਿਣ ਤਾ ਵਾ।
ਸ਼ੁਕਰ ਕਰ ਬਣ ਗਈ ਆ ਦਾਲ, 2 ਘੰਟੇ ਹੋ ਗਏ ਉਦੋਂ ਦੀ ਮੈਂ ਰਿੰਨਣ ਡਈ, ਰਿੰਨ ਰਿੰਨ ਕੇ ਤੇ ਮੈਂ ਕਰਤੀ ਦਾਲ ਤੇ ਆਂਦੀ ਇਹ ਦਾਲ ਕਿੱਥੇ ਗਈ ਆ?
ਮੇਰੀ ਗੱਲ ਸੁਣ, ਜਦੋਂ ਦਾਲ ਮਾਤਾ ਬਣਾਉਂਦੀ ਆ ਉਦੋਂ ਤੇ ਦਾਲ ਬੜੀ ਵਧੀਆ ਹੁੰਦੀ ਆ, ਆਹ ਦੇ ਵਿੱਚ ਕੁਛ ਲੱਭਣ ਹੀ ਨਹੀਂ ਡਿਆ।
ਮੈਨੂੰ ਨਹੀਂ ਪਤਾ ਹੁਣ ਜਿੱਦਾਂ ਦੀ ਹੈਗੀ, ਹੁਣ ਆਪੇ ਖਵਾਲ ਖੋਲ ਲਊਗਾ ਜਿੱਦਾਂ ਦੀ ਹੈਗਾ।
ਤੇ ਮੈਂ ਤਾਂ ਨਹੀਂ ਮਾਤਾ ਨੂੰ ਰੋਟੀ ਫੜਾ ਕੇ ਆਉਣੀ ਤੇ ਨਾ ਮੈਂ ਫੜਾਉਣੀ ਤਾਏ ਨੂੰ।
ਮੈਂ ਨਹੀਂ ਜਾਣਾ ਜੂਣਾ ਭਰਾ, ਮੈਂ ਜਾ ਮਾਤਾ ਨੂੰ ਰੋਟੀ ਫੜਾ, ਮੈਂ ਨਹੀਂ ਜਾਣਾ।
ਉਹ ਤਾਂ ਅੱਗੇ ਮੇਰੇ ਗਲ ਪੈ ਗਈ ਸੀ ਤੇ ਮੈਂ ਉਹਨੂੰ ਰੋਟੀ ਕੀ ਫੜਾਉਣੀ, ਉਹ ਆਂਦੀ ਸੀ ਵੀ ਮੇਰੀ ਨਾ ਪਕਾਇਓ ਤੇ ਜਾਂ ਉਹਨੂੰ ਕਹਿ ਦਾਂਗੇ ਵੀ ਅਸੀਂ ਤੇਰੀ ਪਕਾਈ ਨਹੀਂ।
ਪਕਾਈ ਨਹੀਂ ਸੀ, ਉਹਨੂੰ ਗਲ ਪਾਉਣਾ ਹੀ ਆ।
ਆਪੇ ਤਾਂ ਆਂਦੀ ਸੀ ਮੇਰੀ ਰੋਟੀ ਨਾ ਪਕਾਇਓ।
ਉਹ ਨਾ ਨਾ ਭੈਣੇ, ਫੜਾ ਹੀ ਜਾ ਕੇ ਹੁਣ ਜਿੱਦਾਂ ਦੀ ਦਾਲ ਹੈਗੀ, ਮੈਂ ਨੀ ਗਾ ਜਾਣਾ ਜੂਣਾ ਦੇਣ।
ਰਹਿਣ ਦਾਂਗੇ ਉਹਨੂੰ, ਹੁਣ ਜੇ ਮੰਗੂਗੀ ਤਾਂ ਉਹਨੂੰ ਕਵਾਂਗੇ ਵੀ ਤੂੰ ਆਪੇ ਤੇ ਕਿਹਾ ਸੀ ਮੇਰੀ ਰੋਟੀ ਨਾ ਪਕਾਇਓ।
ਚੱਲ। ਸੁਣ ਗੱਲ, ਜੇ ਗੱਲ ਵਧੂਗੀ ਨਾ, ਰੋਟੀ ਵੱਲੋਂ ਕਰੂਗੀ ਤੇ ਮੈਂ ਵੀ ਆਜੂ ਉੱਥੇ, ਕੋਈ ਨਹੀਂ ਵੇਖੀ ਜਾਊ ਫਿਰ।
ਮੇਰੀ ਗੱਲ ਸੁਣ, ਹੋਰ ਨਾ ਹੋਵੇ ਮੈਂ ਚੱਲ ਜਾਂ ਤੇ ਮਾਤਾ ਮੇਰੇ ਨਾਲ ਸਿੰਗ ਫਸਾਈ ਫਿਰੇ ਤੇ ਤੂੰ ਮੁੜ ਕੇ ਆਵੇਂ ਨਾ।
ਹਾਂ, ਗੈਸ ਥੱਲੇ ਬੰਦ ਕੀਤਾ ਤੇ ਭਾਵੇਂ ਰਿੱਝ ਰਿੱਝ ਸੰਘਣੀ ਹੋ ਜੇ, ਹੋਰ ਬੰਦ ਕਰਨੀ ਹੀ ਦਈ ਤਾਂ ਭਾਵੇਂ ਰਿੱਝ ਰਿੱਝ ਹੋਰ ਸੰਘਣੀ ਹੋ ਜੇ।
ਨੀ ਜਾ ਬਹਿ ਜਾ ਅਰਮਾਨ ਨਾਲ। ਆ ਇਹਦਾ ਕੀ ਸੰਘਣਾ ਹੋਣਾ? ਆ ਲੈ, ਆ ਲੈ, ਆ ਕੀ ਸੰਘਣਾ ਹੋਣਾ ਇਹਦਾ?
ਜਿੰਨਾ ਥੱਲੇ ਗੈਸ ਬਲਦੇ ਆ ਸੰਘਣੀ ਹੋਣੀ ਆ ਹੋਰ।
ਚੱਲ ਕੋਈ ਨਹੀਂ, ਰਹਿਣ ਦੇ, ਹੁਣ ਵੇਖੀ ਜਾਊਗੀ, ਹੁਣ ਜਦੋਂ ਰੋਟੀ ਬਣਾਵਾਂਗੇ ਫਿਰ ਵੇਖ ਲੈਨੇ। ਤੇ ਚੱਲ ਤੂੰ ਹੁਣ ਕਰ ਲੈ ਫਿਰ, ਉਹ ਗੁੰਨੇਗੀ ਆਟਾ ਕਿ ਨਹੀਂ?
ਆਟਾ ਗੁੰਨ ਲਾ ਹੁਣ, ਮੈਂ ਥੱਕ ਗਈ ਆ ਦਾਲ ਬਣਾਉਂਦੀ। ਅੱਜ ਦੀ ਦਈ ਆ
ਤੇ ਮੈਂ ਥੱਕੀ ਨਹੀਂ, ਉਧਰ ਮੈਂ ਪਤਾ ਕਿੰਨਾ ਕੰਮ ਕਰਕੇ ਆਈ ਉੱਥੇ।
ਉਹ ਨਹੀਂ ਭੈਣਾ, ਮੇਰੇ ਕੋਲ ਨੀ ਗਾ ਹੁਣ ਆਟਾ ਗੁੰਨਦਾ, ਮੈਂ ਥੱਕ ਗਈ ਰਸੋਈ ਦੇ ਵਿੱਚ, ਮੈਂ ਤਾਂ ਉਦੋਂ ਦੀ ਖਲੋਤੀ ਗੈਸ
ਤੂੰ ਕੱਲ ਤੋਂ ਨਾ ਉਧਰ ਦਾ ਕਰ ਲਿਆ ਕਰ ਤੇ ਮੈਂ ਆ ਘਰ ਦਾ ਕਰ ਲਿਆ ਕਰੂੰਗੀ।
ਚੱਲ ਉਹ ਵੇਖਾਂਗੇ ਬਾਅਦ ਚ, ਲਾਹ ਰੋਟੀਆਂ ਤੇ ਮੈਂ ਨਿਆਣਿਆਂ ਨੂੰ ਫੜਾਉਂਦੀ ਆ ਤੇ ਮਾਤਾ ਨੂੰ ਤੂੰ ਦੇ ਕੇ ਆਈਂ।
ਲੈ ਆਂਦੀ ਨਿਆਣਿਆਂ ਨੂੰ ਮੈਂ ਫੜਾ ਦਿੰਨੀ ਤੇ ਮਾਤਾ ਨੂੰ ਤੂੰ, ਉਹ ਫੇਰ ਇਹਦੇ ਇਰਾਦੇ 'ਚ ਵੀ ਉਹ ਫੇਰ ਇਹਦੇ ਨਾਲ ਲੜੇ।
ਉਹ ਮੈਂ ਤੇ ਤੈਨੂੰ ਕਹਿਣ ਡਈ ਆ, ਜੇ ਕੋਈ ਗੱਲਬਾਤ ਕਰੂ ਤੇ ਮੈਂ ਆ ਜਾਊਂ, ਕੋਈ ਨਹੀਂ।
ਚੱਲ ਠੀਕ ਆ, ਜਾ ਫਿਰ ਮੈਂ ਲਿਆ ਲਾਵਾਂ ਫਿਰ ਰੋਟੀਆਂ, ਆਟਾ ਲਿਆਵਾਂ ਹੁਣ ਮੈਂ ਉਧਰੋਂ ਸਟੋਰ ਚੋਂ।
ਲੱਲੂ ਆ ਕੇ ਮੈਂ
ਹਾਏ ਕਿੰਨਾ ਸੋਹਣਾ ਕਾਕਾ। ਮੈਂ ਨੀ ਦੇਣਾ, ਮੇਰਾ ਵਾ। ਇਹ ਵੀ ਦੇਣਾ, ਮੇਰਾ ਵਾ। ਹਾਏ ਕਿੰਨੀ ਛੋਟੀ ਗੱਲਾਂ, ਛੋਟੀ ਛੋਟੀ ਜਿਹੀ ਆ। ਹਾਏ, ਮੈਂ ਨੀ ਦੇਣਾ।
ਮੰਮਾ, ਰੋਟੀ ਲਿਆ ਦੋ।
ਮੈਂ ਨੀ ਦੇਣਾ, ਕਿੰਨਾ ਸੌਫਟੀ ਸੌਫਟੀ ਜਿਹਾ। ਇਹ ਨੀ ਦੇਣਾ, ਇਹ ਨੀ ਦੇਣਾ ਤੈਨੂੰ, ਇਹ ਨੀ ਦੇਣਾ, ਇਹ ਨੀ ਦੇਣਾ, ਇਹ ਨੀ ਦੇਣਾ, ਇਹ ਨੀ ਦੇਣਾ। ਕਿੰਨਾ ਸੌਫਟੀ ਆ, ਕਿੰਨਾ। ਆਏ ਆਏ, ਇੱਥੇ ਕਿੱਥੇ ਕਿੱਥੇ ਸੱਦ ਨਾ। ਉਧਰ, ਉਧਰ, ਉਧਰ ਨਹੀਂ, ਨਹੀਂ, ਉਧਰ ਹੋ ਜਾ, ਖੇਲ ਲੈਣ ਦੇ। ਛੋਟੀ, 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 ਛੋਟੀ। ਦੇ ਮੈਨੂੰ ਮੇਰਾ, ਉਧਰ ਆ, ਗੰਦੀਆਂ ਜਿਹੀਆਂ, ਉਧਰ, ਉਧਰ ਕਰ ਦਿੱਤੇ ਜਾਂਦੇ।
ਕੀ ਹੋਣ ਡਿਆ ਵਾ?
ਮੰਮੀ, ਮੇਰਾ ਭਾਲੂ ਲਈ ਜਾਂਦੀ ਆ।
ਤੇ ਤੇਰੇ ਕੋਲ ਵੀ ਆਪਣੀਆਂ ਚੀਜ਼ਾਂ ਨਹੀਂ ਘਰੋਂ ਲਈਆਂ ਜਾਂਦੀਆਂ? ਆ ਕੇ ਤੇ ਡਹਿ ਪੈਂਦੇ ਬਸ, ਜੇ ਕਦੇ ਲੈ ਹੀ ਜਾਂਦਾ 150 ਲੱਗਦੇ ਤੇ।
ਮੰਮੀ, ਆ ਕੀ ਆ?
ਖਾ ਹਾਂ, ਰੋਟੀ ਆ, ਹੋਰ ਕੀ ਆ?
ਇਹ ਦਾਲ ਆ ਤੇ ਪਾਣੀ ਚ ਲੂਣ ਮਿਰਚ ਪਾਤਾ ਵਾ।
ਤੇ ਤੈਨੂੰ ਦਾਲ ਲੱਭਣ ਨੀ ਅੰਨਾ ਵਾ, ਆ ਕੀ ਆ, ਦਾਲ ਨਹੀਂ ਆ?
ਮੰਮੀ, ਦਾਲ ਤੇਰੇ ਵਿੱਚ ਹੈਗੀ ਨੇ, ਇਹਦੇ ਇਹਦੇ ਆਹ ਲੂਣ ਵਾ।
ਆ ਕੀ ਆ? ਲੂਣ ਅੰਦਰ ਵਿੱਚ ਖੁਰਿਆ ਹੀ ਨਹੀਂ ਆ ਤੇ। 2 ਘੰਟੇ ਹੋ ਗਏ ਰਿੰਨਦੀ ਨੂੰ ਮੈਨੂੰ, ਮਰ ਗਈ ਮੈਂ ਰਸੋਈ 'ਚ ਰਿੰਨਦੀ।
ਆ ਚੱਜ ਨਾਲ ਵੇ ਮੰਮੀ, ਆ ਵੇ ਲੂਣ ਹੈਗਾ ਹੀ ਨਹੀਂ ਵਿੱਚ। ਆ ਕਿੰਨੇ ਬਣਾਈ?
ਹੌਲੀ ਬੋਲ, ਹੌਲੀ ਹੌਲੀ। ਉਹ ਸੁਣ ਲਿਆ ਨਾ ਉਹਨੇ ਬਾਹਰ ਜਿਹੜੀ ਬੈਠੀ ਆ, ਉਹਨੇ ਸਗੋਂ ਦੁਆਲੇ ਹੋ ਜਾਣਾ ਈ।
ਸੁਣ ਲੈ, ਸੁਣਦੀ ਆ ਤੇ ਆ ਕੀ ਬਣਾਤਾ ਵਾ ਮੈਂ?
ਖਾਣੀ ਆ ਤੇ ਖਾ, ਨਹੀਂ ਖਾਣੀ ਤੇ ਨਾ ਖਾ। ਤੂੰ ਵੀ ਖਾ ਲੈ ਜੇ ਖਾਣੀ ਆ ਤੇ।
ਮੈਂ ਨਹੀਂ ਖਾਣੀ। ਦਾਈ ਖਾ ਲਓ ਜਿੰਨੇ ਖਾਣੀ ਆ। ਆ ਕੀ ਬਣਾਤਾ, ਨਿਰਾ ਪਾਣੀ ਜਿਹਾ।
ਹੈ ਕੀ ਕਰਦਾ ਵਾ?
ਖਾ ਲਓ ਤੁਸੀਂ, ਸਾਨੂੰ ਨਹੀਂ ਭੁੱਖ।
ਤਾਂ ਉਹਨੂੰ ਕਿੱਧਰ ਭਾਲਿਆ ਵਿੱਚ ਇੱਕ ਤੀਜੀ ਨੂੰ ਹੋਰ ਲਿਆ ਕੇ?
ਉਹ ਸਾਨੂੰ ਨਹੀਂ ਪਤਾ, ਆ ਗਈ ਆ ਘਰੋਂ ਆਪਣੇ।
ਨੀ ਸਾਡੇ ਕੋਲ ਦੋ ਹੀ ਨਹੀਂ ਸਾਂਭੇ ਜਾਂਦੇ, ਤੂੰ ਬੋਤਲ ਜੀ ਚੁੱਕ ਕੇ ਤੇ ਆ ਗਈ ਆ।
ਆ ਪਤਾ ਨਹੀਂ ਕੀ ਬਣਾਤਾ ਵਾ ਸੜਿਆ ਜਿਹਾ।
ਲੋਕੀ ਵੀ ਮੈਂ ਨਹੀਂ ਵਿਹਲੇ ਜਿਹੜੇ ਤੋਰ ਛੱਡਦੇ ਨਿਆਣਿਆਂ ਨੂੰ। ਜਾ ਆਪਣੇ ਘਰ। ਤੇ ਖਾ ਲਾ ਤੂੰ ਵੀ, ਕਿ ਮੁੜ ਕੇ ਤੇਰੀ ਮਾਂ ਨੇ ਕਹਿਣਾ ਰੋਟੀ ਨਹੀਂ ਫੜਾਈ, ਫੜ। ਇਹ ਖਾ ਲੂ ਆਪੇ ਜਦੋਂ ਇਹਨੇ ਖਾਣੀ ਹੋਊਗੀ। ਲੱਗੀ ਇਹਦੇ ਵਾਸਤੇ ਮੈਂ ਸ਼ਾਹੀ ਪਨੀਰ ਬਣਾਉਣ।
ਚੱਲ ਮੰਮੀ, ਹੁਣ ਮੈਂ ਖਾ ਲੈਣਾ, ਕੋਈ ਗੱਲ ਨਹੀਂ। ਆ ਤੇ ਨਿਰਾ ਲੱਸੀ ਪੀਣ ਵਾਲੀ ਚੀਜ਼ ਆ, ਐਵੇਂ ਛੱਡ ਪਰਾਂ।
ਉਹ ਖਾਣੀ ਪੈਣੀ ਆ, ਹੁਣ ਮੈਂ ਲੱਗੀ ਤੇਰੇ ਵਾਸਤੇ ਇੱਥੇ ਬਣਾਉਣ ਸ਼ਾਹੀ ਪਨੀਰ ਤੇਰੇ ਲਈ।
ਆ ਗਈ ਆ। ਰੋਟੀਆਂ ਵੀ ਠੰਡੀਆਂ ਵਾ, ਕਿੰਨੇ ਪਕਾਈਆਂ ਵਾ?
ਤੇ ਖਾਊਗਾ, ਖਾਣੀ ਆ ਤੇ।
ਮੇਰਾ ਨੀ ਕਹਿੰਦਾ, ਚਲੋ ਇੱਕ ਅੱਧੀ ਖਾ ਲੈਣਾ। ਪਤਾ ਨੀ ਆ ਕੀ ਬਣਾਤਾ, ਚੱਲ ਢਿੱਡ ਵੱਲ ਤੇ ਵੇਖਣਾ ਹੀ ਪੈਣਾ।
ਹਾਏ ਹਾਏ, ਖੁੱਲ ਜਾ ਤੂੰ ਵੀ। ਇੱਕ ਤੇ ਇਹਨੇ ਪਤਾ ਨਹੀਂ ਹੁਣ ਕੀ ਕਰਨਾ। ਮਾਤਾ, ਆ ਲੈ ਰੋਟੀ ਖਾ ਲਾ।
ਆਹ ਕੀ ਬਣਾਇਆ ਵਾ?
ਦਾਲ ਵਾ, ਹੋਰ ਕੀ ਆ?
ਦਾਲ ਆ ਕਿ ਛੱਪੜ ਦਾ ਪਾਣੀ ਆ?
ਹਾਏ ਹਾਏ, ਦਾਲ ਹੀ ਆ, ਛੱਪੜ ਦਾ ਪਾਣੀ ਕਿੱਥੋਂ ਆ ਜਾਣਾ ਸੀ?
ਸਿਰ 'ਚ ਪਾ ਕੇ ਨਾ ਨਹਾ ਲਓ ਸਿਰ ਇਹਦੇ ਨਾਲ।
ਇਹਦੇ ਨਾਲ ਨੀ ਸਿਰ ਨਹਾਤਾ ਜਾਂਦਾ ਵਾ?
ਆਹ ਵਾਲ ਨਿਖੜ ਜਾਣਗੇ ਤੁਹਾਡੇ ਚੰਗੀ ਤਰ੍ਹਾਂ ਜਰਾ। ਸ਼ਰਮ ਨੀ ਤੁਹਾਨੂੰ ਆਉਂਦੀ? ਪਹਿਲਾਂ ਦਾਲ ਬਣਾਉਂਦੀਆਂ, ਦਾਲ ਬਣਾਈ ਆ। ਅੱਜ ਹੀ ਨੀ ਚੌਂਕਾਂ 'ਚ ਵਾੜੀ ਤਾਂ ਅੱਜ ਹੀ ਆਪਣੇ ਚੰਦ ਖੜਿਆ ਕਿ ਨਹੀਂ ਆਹ ਲੈ।
ਤੇ ਉਦੋਂ ਤੇ ਬੈਠੀ ਸੀ ਉੱਥੇ ਰਮਾਨ ਦੇ ਨਾਲ ਤੇ ਉਹ।
ਉਹ ਖਾਣ ਵਾਲੇ ਕਿਹੜਾ ਖਾਣ ਵਾਲਿਆਂ ਤੇ ਵਾਹਵਾ ਖਾ ਲੈਣਗੇ, ਜਾਂ ਫੜਾ ਉਹਨਾਂ ਰੋਟੀਆਂ ਨੂੰ ਜਾ ਕੇ ਉਹਨਾਂ ਨੂੰ।
ਫਿੱਟੇ ਮੂੰਹ ਤੁਹਾਡੇ ਦਾਲ ਬਣਾਉਣ ਦਾ। ਆ ਕਿਹੜਾ ਕੰਜਰ ਤੁਹਾਨੂੰ ਆਖੂਗਾ ਵੀ ਦਾਲ ਬਣਾਈ ਐ?
ਤੇ ਉਦੋਂ ਤੇ ਉੱਥੇ ਬੈਠੀ ਸੀ ਰਮਾਨ ਨਾਲ ਤੇ ਉੱਠ ਕੇ ਬਣਾ ਲੈਂਦੀ ਆ।
ਨਹੀਂ ਤੇ ਨੌਵਾਂ ਕਾਹਦੇ ਵਾਸਤੇ ਲਿਆਂਦੀਆਂ ਨੇ?
ਨੌਵਾਂ ਉਧਰ ਗੋਹਾ ਨਹੀਂ ਸੁੱਟਣਾ ਹੁੰਦਾ?
ਨਹੀਂ, ਗੋਹਾ ਹੀ ਮੈਨੂੰ ਸੁਣਾਈ ਜਾਨੀ ਆ। ਗੋਹਾ ਹੀ ਉਹਦੀ ਸਬਜ਼ੀ ਗੋਹੇ ਦੀ ਬਣਾ ਲਿਆ ਕਰੋ ਤੇ ਉਹੀ ਖਾ ਲਿਆ ਕਰੋ, ਘੋਲ ਲਿਆ ਕਰੋ ਉਹਨੂੰ।
ਗੋਹੇ ਦੀ
ਨਹੀਂ, ਆ ਫਿਰ ਤੁਹਾਡੇ ਕਿਹੜਾ ਤੁਹਾਨੂੰ ਆਖੂਗਾ ਵੀ ਸਬਜ਼ੀ ਬਣਾਈ ਐ, ਦਾਲ ਬਣਾਈ ਐ।
ਤੇ ਮਾਤਾ ਫਿਰ ਉੱਠ ਕੇ ਬਣਾ ਲੈਣੀ, ਫਿਰ ਬਣਾਈ ਕਿਉਂ ਨਹੀਂ ਤੂੰ?
ਨਹੀਂ, ਤੁਹਾਨੂੰ ਕੀ ਹੋਇਆ ਵਾ?
ਤੇ
ਸੱਸਾਂ ਤੇ ਸੁੱਖ ਲੈਂਦੀਆਂ ਨੇ, ਨੌਵਾਂ ਆ ਜਾਣ ਤੇ ਸੁੱਖ ਲੈਂਦੀਆਂ ਨੇ ਵੀ ਸਾਡੀਆਂ ਨੌਵਾਂ ਆਈਆਂ ਤੇ ਅਸੀਂ ਸੁੱਖ ਲੈਣਾ ਵਾ। ਆ ਸਿਰ ਤੇ
ਮੈਂ ਤੇ ਹਵੇਲੀ ਚਲ ਗਈ ਤੇ ਉਹਦੇ ਕੋ ਵਿਚਾਰੀ ਕੋ ਜਿੱਦਾਂ ਦੀ ਬਣੀ ਤੇ ਉਹਨੇ
ਬਹੁਤ ਵਿਚਾਰੀਆਂ ਤੁਸੀਂ ਕਿ ਵਿਚਾਰੀਆਂ ਤੇ ਤੂੰ ਵੀ ਵਿਚਾਰੀ ਤੇ ਉਹ ਵੀ ਵਿਚਾਰੀ ਆ। ਹੁਣ ਖਾਣ ਨੂੰ ਵੀ ਦੇ ਦਿਆ ਕਰੋ ਆਪਣੇ, ਹੈ ਕੋ ਖਾਣ ਦਾ ਫਿਰ
ਚੱਲ ਖਾ ਲਾਂਗਾ, ਅੱਜ ਦਾ ਦਿਨ।
ਅਸੀਂ ਤੇ ਨਹੀਂ ਖਾਣੀ ਤੇ ਆ ਲੈ ਫੜ।
ਹਾਏ, ਮਸਾਂ ਦਾਲ ਬਣਾਈ ਤੇ ਵੇਖ ਕਿੱਦਾਂ
ਸਾਡੇ ਕੋਲ ਨਹੀਂ ਖਾਧੇ ਜਾਂਦੇ, ਮੈਂ ਆਪੇ ਬਣਾ ਲੂੰਗੀ ਤੇ ਖਾ ਲੂੰਗੀ।
ਨੀ ਪਿੰਦਰੇ, ਨੀ ਉਰੇ ਆ, ਆ ਵੇਖ ਲੈ, ਇਹਨੇ ਦਾਲ ਸੁੱਟਤੀ ਆ।
ਸੁੱਟਣੀ ਨੀ, ਤੁਹਾਡਾ ਡਰ ਪੈ ਗਿਆ ਮੈਨੂੰ। ਡਰ ਕੇ ਤੁਹਾਡੇ ਕੋਲ ਰਹਿਣਾ ਮੈਂ।
ਨੀ ਆ ਜਾ ਗਾਂਹ।
ਹਾਏ ਹਾਏ, ਮੈਨੂੰ ਜਾਪਦਾ ਪੈ ਗਿਆ ਈ ਓ ਸਿਆਪਾ। ਹੁਣ ਮੈਂ ਕੀ ਕਰੂੰ ਜਾ ਕੇ?
ਕਿੰਨਾ ਚਿਰ ਉਹਨੇ ਦਾਲ ਬਣਾਉਂਦੀ ਨੇ ਲਾਇਆ ਤੇ ਚੁੱਕ ਕੇ ਮਾਰੀ ਕਿੱਦਾਂ ਵਿਹੜੇ ਦੇ ਵਿੱਚ।
ਨਹੀਂ, ਇੱਥੇ ਕੌਣ ਖਾਊਗਾ ਦਾਲ ਨੂੰ? ਹਾਏ, ਕੌਣ ਆਖੂਗਾ ਦਾਲ ਬਣਾਈ ਐ?
ਤੈਨੂੰ ਮੈਂ ਆਖਿਆ ਸੀ ਨਾ, ਓਏ ਮਾਰੀ ਦਾਲ ਚੁੱਕ ਕੇ।
ਪਹਿਲਾਂ ਤੁਹਾਨੂੰ ਅਕਲ ਨਹੀਂ ਆਉਂਦੀ ਮਾਸਾ, ਤੁਹਾਨੂੰ ਕੋਈ ਅਕਲ ਨਹੀਂ ਸਿਖਾਈ ਤੁਹਾਡੀਆਂ ਮਾਵਾਂ ਨੇ ਵੀ ਦਾਲ ਏਦਾਂ ਦੇ ਲੋਕੀ ਬਣਾਉਂਦੇ ਹੁਣ ਜਿੱਦਾਂ ਤੁਸੀਂ ਬਣਾਈ।
ਤੇ ਮਾਤਾ ਦਾਲ ਬਣਾਈ, ਦੱਸ ਦਾਲ ਹੀ ਆ ਇੰਨੀ ਵਧੀਆ ਘੁਲੀ ਦਾਲ ਕਿਤੇ।
ਤੇ ਸਿਰ ਨਹਾਉਣ ਵਾਲਾ ਪਾਣੀ ਹੁੰਦਾ ਵਾ, ਨਹਾ ਲਓ ਸਾਈ ਸ਼ੈਂਪੂ ਪਾ ਕੇ।
ਸਿਰ ਤੇ ਸ਼ੈਂਪੂ ਨਾਲ ਨਹਾਈਦਾ ਜਾਂ ਸਾਬਣ ਨਾਲ ਨਹਾਈਦਾ, ਤੂੰ ਉਦੋਂ ਦਾ ਇੱਕੋ ਗੱਲ ਕਰੀ ਜਾਂਦੀ ਵੀ ਸਿਰ ਨਹਾ ਲਓ।
ਨਹੀਂ, ਤੇ ਕੀ ਪਹਿਲਾਂ ਤੁਸੀਂ ਬਣਾਇਆ, ਪਹਿਲਾਂ ਦਾਲ ਬਣਾਈ ਐ?
ਮੇਰੀ ਸੁਣ ਗੱਲ, ਗਾਂਹ ਤੋਂ ਦਾਲ ਨਾ ਨਹਾ ਲਿਆ ਕਰਾਂਗੇ।
ਏਦਾਂ ਹੀ ਕਰਿਆ ਕਰ।
ਹੱਦ ਹੋ ਗਈ ਤੁਹਾਡੇ ਵਾਲੀ ਕਿਤੇ ਵੀ, ਤੇ ਹੱਦ ਹੋ ਗਈ, ਬਿਨਾਂ ਹੱਦ ਨੂੰ ਹੱਥ ਲਾ ਲਿਆ ਤੁਸੀਂ ਤੇ ਕਿਤੇ। ਅਸੀਂ ਕਦੀ ਕਦੇ ਦਾਲਾਂ ਨਹੀਂ ਬਣਾਈਆਂ, ਕਦੇ ਕਦੇ ਰੋਟੀਆਂ ਨਹੀਂ ਪਕਾਈਆਂ। ਅੱਜ ਹੀ ਨਹੀਂ ਚੌਂਕੇ 'ਚ ਵੜੀ ਤੇ ਅੱਜ ਹੀ ਤਾਂ ਚੰਦ ਚੜ੍ਹਾ ਲਿਆ ਵਾ।
ਆਖਿਆ ਸੀ ਨਾ ਵੀ ਉੱਠ ਕੇ ਤੇ ਬਣਾ ਲਾ ਕੁਛ ਜਾਂ ਉਹਨੂੰ ਕਹਿ, ਤੇ ਉਦੋਂ ਹਿੱਲੀ ਨਹੀਂ ਸੀ ਉੱਥੋਂ, ਉਦੋਂ ਆਂਦੀ ਸੀ ਮੇਰੀ
ਨਹੀਂ, ਤੁਹਾਨੂੰ ਗੋਲੀ ਵੱਜੀ ਦੋਵਾਂ ਜਣੀਆਂ ਨੂੰ?
ਮੈਂ ਆਖਿਆ ਸੀ, ਮੈਂ ਕਿਹਾ ਉਹਦੀ ਰੋਟੀ ਰਹਿਣ ਦੀ, ਉਹ ਆਂਦੀ ਸੀ ਮੇਰੀ ਨਾ ਪਕਾਇਓ।
ਵੀ ਗੋਲੀ ਵੱਜੀ ਤੁਹਾਨੂੰ ਦੋਵਾਂ ਜਣੀਆਂ ਨੂੰ।
ਮਾਤਾ, ਅਸੀਂ ਕੌਲੀਆਂ ਪਤਾ ਕਿੰਨੀਆਂ ਪਾਈਆਂ ਦਾਲ ਦੀਆਂ? ਪੰਜ ਕੌਲੀਆਂ ਪਾਈਆਂ ਸੀ। ਤੇ ਹਾਲੇ ਮਾਤਾ ਵੇਖੀ ਦਾਲ ਹੈ
ਅੱਧੀ ਕੌਲੀ ਵੀ ਨੀ ਲੱਭਣੀ ਵਿੱਚ, ਅੱਧੀ ਕੌਲੀ ਪਾਈ ਹੋਵੇ ਦਾਲ ਦੀ ਤੁਸੀਂ ਵਿੱਚ ਉਹਦੇ। ਹੈ ਕੀ ਵਿੱਚ ਉਹਦੇ?
ਨਾਲੇ ਪੰਜ ਕੌਲੀਆਂ ਪਾਈਆਂ, ਨਾਲੇ ਤੂੰ ਕੂਕਰ ਹਨਾ ਭਰ ਕੇ ਪਾਣੀ ਦਾ ਵਿੱਚ ਪਾਇਆ।
ਮੈਂ ਤਾਂ ਕਿਹਾ ਸੀ ਵੀ ਨਿਆਣੇ ਰੱਜ ਰੱਜ ਖਾਣਗੇ ਤੇ ਚੱਲ ਬਣਾ ਲੈਂਦੇ
ਖੁੱਲੀ। ਚੁੱਭੀਆਂ ਮਾਰੋ ਵਿੱਚ ਉਹਦੇ।
ਉਹ ਜਾ ਠਾਂ ਮਾਤਾ, ਤੂੰ ਵੀ ਨਾ ਜਾਣ ਕੇ ਕਰਦੀ ਆ, ਚੰਗੀ ਭਲੀ ਦਾਲ ਬਣੀ ਸੀ।
ਖਾ ਲਓ, ਮੈਂ ਚੰਗੀ ਭਲੀ ਬਣੀ ਆ ਤੇ ਮੈਂ ਬਣਾ ਕੇ ਖਾ ਲੂੰਗੀ ਮੈਂ।
ਤੇ ਖਾਧੀ ਆ, ਸਾਡੇ ਨਿਆਣਿਆਂ ਨੇ ਵੀ ਖਾ ਲਈਆਂ, ਅਸੀਂ ਵੀ ਖਾਣੀਆਂ ਵਾ।
ਉਹ ਦਿਨ ਪਤਾ ਨਹੀਂ ਕਿੱਦਾਂ ਦਾ ਘੱਲਣਾ ਜਿੱਦਣ ਤੁਹਾਨੂੰ ਮੈਂ ਵੇਖਣ ਚੱਲ ਗਈ ਜੋੜੇ ਨੂੰ ਪਹਿਲਾਂ।
ਤੇ ਕੀ ਹੋਇਆ ਸਾਨੂੰ, ਕੀੜੇ ਪਏ? ਚੰਗੀਆਂ ਭਲੀਆਂ ਤੇ ਹੈਗੀਆਂ।
ਨਾ ਤੁਹਾਨੂੰ ਅਕਲ ਤੇ ਨਾ ਤੁਹਾਨੂੰ ਮੌਤ ਕਦੇ ਦੋਵਾਂ ਨੂੰ ਕਦੇ ਤੁਹਾਨੂੰ ਕਦੇ।
ਵੇਖ ਲਾ ਕੀ ਕਰਦੀ ਆ, ਕੀ ਹੋਇਆ ਸਾਨੂੰ, ਚੰਗੀਆਂ ਭਲੀਆਂ ਤੇ ਅਸੀਂ ਹੈਗੀਆਂ।
ਕਦੇ ਲੰਗਰ ਤੁਹਾਨੂੰ ਨਹੀਂ ਪਕਾਉਣਾ ਆਉਂਦਾ, ਕੋਈ ਕੰਮ ਤੁਹਾਨੂੰ ਨਹੀਂ ਕਰਨਾ ਆਉਂਦਾ, ਤੇ ਕਰਦੀਆਂ ਕੀ ਫਿਰਦੀਆਂ ਸੀ ਪਹਿਲਾਂ ਤੁਸੀਂ?
ਰਹਿਣ ਦੇ, ਫੜ ਤੂੰ।
ਚੁੱਕ ਕੇ ਲੈ ਜਾ।
ਤੇ ਆਪੇ ਪਕਾ ਲੂਗੀ ਤੇ ਖਾ ਲੂਗੀ।
ਪਕਾ ਲਾਂਗੀ ਤੇ ਮੈਂ ਖਾ ਲੂੰਗੀ, ਜਾਓ ਦਿਨ ਦਫਾ ਹੋਵੋ ਲੈ ਕੇ।
ਚੱਲ ਖਾਂਦੀ ਰਹੀਂ।
ਐਵੇਂ ਬੋਲੀ ਜਾਂਦੀ, ਬੋਲੀ ਜਾਂਦੀ।
ਮੈਂ ਤੈਨੂੰ ਕਿਹਾ ਸੀ ਵੀ ਉਹਨੇ ਪੈ ਜਾਣਾ ਸੀ, ਉਹ ਸੜੀ ਬੜੀ ਸੀਗੀ।
ਰਹਿਣ ਦੇ ਤੂੰ ਸੜੀ ਇਹਨੂੰ, ਸਾਨੂੰ ਨੀ ਕੋਈ ਵੀ, ਅਸੀਂ ਖਾ ਲੈਨੇ ਆ। ਅਸੀਂ ਵੀ ਤੇ ਦਾਲ ਉਹ ਖਾਣੀ ਆ।
ਪਤਾ ਕੀ ਕਰੀਏ ਹੁਣ? ਹੁਣ ਤਾਏ ਨੂੰ ਨਾ ਇੰਨਾ ਫੜਾਈਏ।
ਹਾਂ।
ਇਹਨੇ ਹੀ ਕੌਲੀ ਚੁੱਕ ਕੇ ਮਾਰੀ ਤੇ ਤਾਏ ਦਾ ਤਾਂ ਤੈਨੂੰ ਪਤਾ ਵੀ ਹੈਗਾ ਜਿੱਦਾਂ ਦਾ ਹੈਗਾ। ਤੇ ਏਦਾਂ ਕਰੀਏ, ਉਹ ਮੱਝ ਚੋ ਕੇ ਤੇ ਲਿਆਉਣੀ ਆ।
ਆਹੋ।
ਉਹਨੂੰ ਦੁੱਧ ਨਾਲ ਤੇ ਅਚਾਰ ਨਾਲ ਦੇ ਦਾਂਗੇ।
ਤੇ ਹਾਂ ਵੀ ਗੱਲ ਤੇਰੀ ਠੀਕ ਵਾ, ਦੁੱਧ ਤੇ ਅੱਗੇ ਹੈ ਨਹੀਂ ਆ, ਉਹ ਸ਼ੁਕਰ ਕਰ ਹਲੇ ਉਹਨੂੰ ਦੱਸਿਆ ਨਹੀਂ ਆ, ਉਹਨੇ ਸਗੋਂ ਗਾੜੀਓਂ ਹੋਰ ਪੈਣਾ ਸੀ।
ਜੇ ਥੋੜਾ ਦੁੱਧ ਪਾ ਦਾਂਗੇ ਵਿੱਚ, ਘੁੱਟ ਕੁ ਪਾਣੀ ਪਾ ਦਾਂਗੇ।
ਚੱਲ ਵੇਖ ਲਾ ਫਿਰ।
ਏਦਾਂ ਕਰ ਲਾਂਗੇ।
ਵੇਖ ਲਾ।
ਆਹੋ। ਉਹਨੇ ਨੀ, ਉਹਨੇ ਨਾਲੇ ਇੰਨਾ ਕੰਮ ਕਰਦਾ ਤੇ ਜੇ ਉਹਨੂੰ ਏਦਾਂ ਦੀ ਦਾਲ ਦਿੱਤੀ ਨਾ, ਤੇ ਉਹਨੇ ਤਾਂ ਮੁੜ ਕੇ ਕੰਮ ਵੀ ਨਹੀਂ ਕਰਨਾ। ਤੈਨੂੰ ਪਤਾ ਜੇ ਉਹ ਰੁੱਸ ਜੇ ਤੇ ਉਹ ਤੇ ਕਈ ਕਈ ਦਿਨ ਮੁੜ ਕੇ ਮੰਨਦਾ ਵੀ ਨਹੀਂ ਹੁੰਦਾ।
ਤੇ ਜੇ ਧਾਰ ਨਾ ਉਹਨੇ ਚੋਈ, ਦੁੱਧ ਨਾ ਲਿਆਂਦਾ ਘਰ, ਤੇ ਸਾਨੂੰ ਕਿਹੜੀਆਂ ਚੋਣੀਆਂ ਆਉਂਦੀਆਂ ਵਾ।
ਆਹੋ।
ਫੇਰ ਦੁੱਧ ਕਿੱਥੋਂ ਲਿਆਵਾਂਗੇ?
ਚੱਲ ਏਦਾਂ ਹੀ ਕਰਦੇ ਆ ਫਿਰ।
ਨਾਲੇ ਮੈਂ ਤੇਰੇ ਨਾਲ ਗੱਲ ਕਰਨੀ ਆ, ਮਾਤਾ ਆਖੀ ਜਾਂਦੀ ਸੀ ਦਾਲ ਨਾਲ ਨਹਾ ਲਓ ਸਿਰ ਦਾਲ ਨਾਲ। ਮੇਰਾ ਇਰਾਦਾ ਇਹ ਆ ਵੀ ਦਾਲ ਨਾਲ ਨਾ ਨਹਾਇਆ ਕਰੀਏ ਹੁਣ, ਵਾਲ ਲੰਮੇ ਹੋ ਜਾਣਗੇ।
ਏਦਾਂ ਹੀ ਕਰ ਲੈਨੇ ਆਂ। ਇਹ ਜਿਹੜੀ ਬਚ ਜੂਗੀ ਨਾ, ਇਹਨੂੰ ਬੋਤਲ 'ਚ ਪਾ ਕੇ ਰੱਖ ਲਾਂਗੇ।
ਆਹੋ। ਬਥੇਰਾ ਕੂਕਰ ਭਰਿਆ ਵਾ ਉੱਤੋਂ ਤੱਕ, ਇਹਨੂੰ ਰੱਖ ਲੈਨੇ ਆ ਤੇ ਦਾਲ ਨਾਲ ਨਹਾ ਲਾਂਗੇ।
ਆਹੋ, ਨਾਲੇ ਸਾਰੇ ਤੇ ਕਹਿ ਦਿੰਦੇ ਵੀ ਸਿਆਣੇ ਦੀ ਗੱਲ ਮੰਨਣੀ ਚਾਹੀਦੀ।
ਹਾਂ।
ਏਦਾਂ ਹੀ ਕਰਾਂਗੇ ਹੁਣ।
ਸ਼ੈਂਪੂ ਨਹੀਂ ਲਾਉਣਾ?
ਆਹੋ, ਦਾਲ ਨਾਲ ਹੀ ਨਹਾ ਲਿਆ ਕਰਾਂਗੇ।
ਹਨਾ? ਉਹ ਠੀਕ ਹੀ ਸਗੋਂ।
ਤੇ ਉਹਨੂੰ ਫਿਰ ਲਵਲੀ ਖਾ ਲੂਗਾ?
ਉਹਨੇ ਖਾ ਖੂ ਲੈਣੀ ਏਦਾਂ ਹੀ। ਉਹ ਨਹੀਂ ਕਰਦਾ ਹੁੰਦਾ ਸੀ ਨਾ, ਇਹੋ ਹੀ ਜ਼ਿਆਦਾ ਕਰਦੀ ਆ। ਇਹੋ ਹੀ ਨੀ ਬੋਲਣ ਲੱਗੀ ਵਹਿੰਦੀ ਹੈਗੀ।
ਹੁਣ ਇੱਕ ਗੱਲ ਦਾ ਧਿਆਨ ਰੱਖੀਂ, ਜਦੋਂ ਭਾਜੀ ਤੇਰੇ ਦਾ ਫੋਨ ਆਊਗਾ ਨਾ ਕਿਤੇ, ਇਹਦੇ ਨਾਲ ਗੱਲ ਨਹੀਂ ਉਹ ਕਰਾਉਣੀ।
ਫੋਨ ਤੇ ਭੈਣੇ ਤੈਨੂੰ ਆਉਣਾ, ਹੁਣ ਮੈਨੂੰ ਕੀ ਪਤਾ ਵਾ?
ਕੋਈ ਪਤਾ ਹੁੰਦਾ ਮੈਂ ਕਿਤੇ ਹਵੇਲੀ ਗਈ ਹੋਵਾਂ ਤੇ ਮਗਰੋਂ ਆ ਜੇ, ਮੈਂ ਫੋਨ ਨਾਲ ਲੈ ਕੇ ਜਾਂਦੀ ਆਂ? ਉਹ ਤੇ ਹੈਗਾ ਵੀ ਤੇਰਾ ਛਿੱਤਰ ਜਿੱਡਾ ਲੈ ਕੇ ਦੇ ਗਿਆ ਵਾ, ਨਾ ਉਹ ਮੈਨੂੰ ਚੁੱਕਣਾ ਆਉਂਦਾ, ਨਾ ਲਾਉਣਾ ਆਉਂਦਾ। ਉਹ ਤੇ
ਤੂੰ ਵੀ ਜਾਣ ਕੇ ਉਹ ਨਿਗਾਹ ਜਿਹਾ ਰੱਖਦੀ ਹੈ ਇੰਨਾ ਕੁ।
ਮੈਂ ਤੇ ਉਹੀ ਲਿਆ ਸੀ, ਚੰਗਾ ਭਲਾ ਬਟਨਾਂ ਵਾਲਾ ਹੈਗਾ ਸੀ ਤੇ ਉਹ ਲੈ ਕੇ ਤੇ ਦੇ ਗਿਆ ਸੀ।
ਮੈਨੂੰ ਤੇ ਆਪ ਨੀ ਚੁੱਕਣਾ ਚੁੱਕਣਾ ਆਉਂਦਾ, ਆਪੇ ਜੇ ਚੁੱਕਣਾ ਹੋਊਗਾ ਨਾ ਤਾਂ ਆਪੇ ਉਹਨੂੰ ਮੈਨੂੰ ਪਤਾ ਕਿੰਨੇ।
ਆਹੋ, ਤੇ ਮੈਂ ਕਿਹਾ ਹੋਰ ਨਾ ਹੋਵੇ ਮੁੜ ਕੇ ਉਹਨੂੰ ਦੱਸ ਦੇ ਵੀ ਏਦਾਂ ਦੇ ਕੰਮ ਕਰਦੀਆਂ, ਏਦਾਂ ਦੀ ਦਾਲ ਬਣਾਉਂਦੀਆਂ, ਇਹਨੇ ਤੇ ਚੁੱਕਣਾ ਬੜੀ ਦੇਣੀ ਉਹਨੂੰ, ਉਹਨੇ ਮੁੜ ਕੇ ਮੈਨੂੰ ਗੁੱਸੇ ਹੋਣਾ।
ਚੱਲ ਕੋਈ ਨੀ, ਨਹੀਂ ਦੱਸਦੇ ਇਹਨੂੰ।
ਚੱਲ ਫਿਰ ਹੁਣ ਮੈਂ ਨਾ ਉਹ ਤੇ ਕਰ ਲਾਂ ਥੋੜਾ ਜਿਹਾ ਕੰਮ ਤੇ ਮੈਂ ਬਾਅਦ ਚ ਖਾਨੀ ਆ, ਤੇ ਜੇ ਤੂੰ ਖਾਣੀ ਆ ਤੇ ਖਾ ਲਾ, ਤੇ ਬਾਕੀ ਜਿਹੜੀ ਵਧੂਗੀ ਨਾ ਤੇ ਉਹਨੂੰ ਬੋਤਲ ਚ ਪਾ ਲਈਂ ਫਿਰ।
ਉਹਨੂੰ ਕੋਈ ਨੀ, ਫਿਰ ਰੱਖ ਲਾਂਗੇ।
ਆਹੋ, ਤੇ ਜਾਂ ਫਿਰ ਮੈਂ ਉਹ ਕਰਕੇ ਥੋੜਾ ਜਿਹਾ ਕੰਮ ਤੇ ਮੈਂ ਰੋਟੀ ਉਧਰ ਹੀ ਲੈ ਜਾਊਂ, ਉੱਥੇ ਹੀ ਖਾ ਲੂੰਗੀ।
ਚੱਲ ਵੇਖ ਲਾ।
ਆਹੋ।
ਮਰਜ਼ੀ ਤੇਰੀ ਭੈਣਾ। ਰੋਟੀਆਂ ਇੰਨੀਆਂ ਲਾਈਆਂ ਤੇ ਨਾਲੇ ਇੰਨੀ ਦਾਲ ਬਣਾਈ, ਵੇਖਾਂ ਸਾਰਾ ਕੂਕਰ ਭਰਿਆ ਉਦਾਂ ਹੀ ਪਿਆ ਵਾ। ਹੁਣ ਇਹਨੂੰ ਆਪਾਂ ਕੀ ਕਰਨਾ ਵਾ? ਚੱਲ ਜੇ ਮਾਤਾ ਕਹਿਣ ਡਈ ਆ ਵਾਲ ਲੰਮੇ ਹੋ ਜਾਂਦੇ ਆ, ਮੇਰਾ ਇਰਾਦਾ ਨਹਾ ਕੇ ਵੇਖਾਂਗੇ ਇੱਕ ਵਾਰ, ਕੀ ਪਤਾ ਵਾਲ ਲੰਮੇ ਹੋ ਹੀ ਜਾਣ।